ਸਾਰੀ ਸੰਗਤ ਨੂੰ ਜੈ ਰਾਜਾ ਸਾਹਿਬ ਜੀ ਦੀ। ਮੇਰਾ ਨਾਮ ਪਰਮਜੀਤ ਕੌਰ ਸ਼ੇਰਗਿੱਲ ਹੈ। ਜਿਸ ਘਰ ਨੂੰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਆਪਣਾ ਘਰ ਕਿਹਾ, ਉਸ ਘਰ ਦੀ ਮੈਂ ਬੇਟੀ ਹਾਂ। ਜਿਵੇਂ ਆਪ ਸਭ ਜਾਣਦੇ ਹੋ, ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੁਆਬੇ ਦੀ ਧਰਤੀ ਨੂੰ ਭਾਗ ਲਾਉਣ ਵਾਲੇ 19ਵੀਂ ਸਦੀ ਦੇ ਮਹਾਨ ਦਾਰਸ਼ਨਿਕ, ਮਹਾਨ ਚਿੰਤਕ, ਮਹਾਨ ਸਮਾਜ ਸੇਵਕ, ਮਹਾਨ ਕਵੀ, ਮਹਾਨ ਯੁੱਗ ਪੁਰਸ਼ ਹੋਏ ਹਨ। ਆਪ ਜੀ ਦਾ ਜਨਮ 7 ਫੱਗਣ 1862 ਈਸਵੀ ਨੂੰ ਨਾਨਕੇ ਪਿੰਡ ਬੱਲੋਵਾਲ ਵਿਖੇ ਹੋਇਆ। ਆਪ ਜੀ ਦਾ ਜੱਦੀ ਪਿੰਡ ਮੰਨਣਹਾਣਾ ਸੀ, ਪਰ ਆਪ ਜੀ ਦਾ ਜਨਮ ਆਪ ਦੇ ਨਾਨਕੇ ਪਿੰਡ ਮਾਤਾ ਸਾਹਿਬ ਦੇਵੀ ਦੇ ਕੁੱਖੋਂ ਹੋਇਆ। ਆਪ ਜੀ ਦੇ ਪਿਤਾ ਜੀ ਦਾ ਨਾਮ ਬਾਬਾ ਮੰਗਲ ਦਾਸ ਜੀ ਸੀ, ਜਿਹੜੇ ਇੱਕ ਮਹਾਨ ਉਦਾਸੀ ਸਾਧੂ ਸਨ। ਰਾਜਾ ਸਾਹਿਬ ਜੀ ਦੇ ਜੀਵਨ ਕਾਲ ਦੇ ਵਿੱਚ ਹੀ ਰਾਜਾ ਸਾਹਿਬ ਜੀ ਦੀ ਜਿਹੜੀ ਉਸਤਤ ਸੀ, ਉਹ ਦੂਰ ਦੁਰਾਡੇ ਦੇਸ਼ਾਂ ਤੱਕ, ਦੇਸ਼ਾਂ ਪ੍ਰਦੇਸ਼ਾਂ ਤੱਕ ਪਹੁੰਚ ਚੁੱਕੀ ਸੀ। ਦੂਸਰੀਆਂ ਸਟੇਟਸ ਤੋਂ ਲੋਕ ਮਹਾਰਾਜ ਜੀ ਦੇ ਦਰਸ਼ਨ ਨੂੰ, ਦੂਸਰੇ ਦੇਸ਼ਾਂ ਤੋਂ ਮਹਾਰਾਜ ਦੇ ਦਰਸ਼ਨਾਂ ਵਾਸਤੇ ਲੋਕ ਆਇਆ ਕਰਦੇ ਸਨ। ਪਾਤਸ਼ਾਹ ਦੇ ਸੇਵਕ ਪਰਿਵਾਰਾਂ ਦੇ ਵਿੱਚੋਂ ਜਿਹੜੇ ਨੇੜੇ ਨੇੜੇ ਦੇ ਲੋਕ ਤਾਂ ਸਨ ਹੀ, ਇੱਕ ਖਟਕੜ ਕਲਾਂ, ਜਿਹੜਾ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਪਿੰਡ ਹੈ, ਸ਼ਹੀਦ ਆਜ਼ਮ ਦੇ ਹੀ ਖਾਨਦਾਨ ਦੇ ਵਿੱਚੋਂ ਇੱਕ ਮਾਲੀ ਰਾਮ ਨਾਂ ਦਾ ਸ਼ਖਸ ਸੀ, ਜਿਹੜਾ ਬਹੁਤ ਵੱਡੇ ਰੁਤਬੇ ਤੇ ਵੱਡੇ ਪੈਸੇ, ਵੱਡੇ ਖਾਨਦਾਨ ਦੇ ਨਾਲ ਸੰਬੰਧ ਰੱਖਦਾ ਸੀ, ਪੈਸੇ ਧੇਲੇ ਦਾ ਚੰਗਾ ਮਾਲਕ ਸੀ। ਤੇ ਮਾਇਆਧਾਰੀ ਹੋਣ ਕਰਕੇ ਥੋੜ੍ਹਾ ਜਿਹਾ ਮਨ ਦੇ ਵਿੱਚ ਹੰਕਾਰ ਹੋਣਾ ਸੁਭਾਵਿਕ ਹੁੰਦਾ। ਉਸਦੇ ਘਰੋਂ ਜਿਹੜੀ ਸੀ ਹਰਨਾਮ ਕੌਰ, ਉਹ ਮਹਾਰਾਜ ਦੀ ਬੜੀ ਸ਼ਰਧਾਵਾਨ ਸੀ, ਮਹਾਰਾਜ ਦਾ ਬੜਾ ਸਤਿਕਾਰ ਕਰਦੀ ਸੀ, ਮਹਾਰਾਜ ਦੇ ਦਰਸ਼ਨਾਂ ਵਾਸਤੇ ਆਇਆ ਕਰਦੀ ਸੀ, ਪਰ ਮਾਲੀ ਰਾਮ ਤੋਂ ਥੋੜ੍ਹਾ ਓਹਲਾ ਰੱਖਦੀ ਸੀ, ਕਿਉਂਕਿ ਮਾਲੀ ਰਾਮ ਥੋੜ੍ਹਾ ਮਨਮੁਖ ਕਿਸਮ ਦਾ ਬੰਦਾ ਸੀਗਾ। ਉਹ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਈ। ਮਹਾਰਾਜ ਨੇ ਉਸ ਨੂੰ ਚਾਰ ਆਨੇ ਦਿੱਤੇ। ਮਹਾਰਾਜ ਕਹਿੰਦੇ ਕਿ ਹਰਨਾਮ ਕੌਰੇ, ਇਹਨਾਂ ਚਾਰ ਆਨਿਆਂ ਦੇ ਆਪਣੀਆਂ ਚਾਰਾਂ ਕੁੜੀਆਂ ਦੇ ਨਾਂ ਦੇ ਲੈ ਕੇ ਪਤਾਸੇ ਵੰਡ ਦੇ। ਉਹ ਕਿਉਂਕਿ ਔਰਤਾਂ ਨੂੰ ਆਪਣਾ ਘਰ ਜ਼ਿਆਦਾ ਪਿਆਰਾ ਹੁੰਦਾ, ਉਸਨੇ ਉਹਨਾਂ ਆਨਿਆਂ ਦੇ ਪੈਸੇ, ਉਹਨਾਂ ਆਨਿਆਂ ਦੇ ਪਤਾਸੇ ਨਹੀਂ ਵੰਡੇ, ਉਸਨੇ ਉਹਨਾਂ ਪੈਸਿਆਂ ਦੀ ਤੌੜੀ ਲੈ ਲਈ। ਤੌੜੀ ਲੈ ਲਈ, ਜਦੋਂ ਘਰ ਜਾ ਕੇ ਤੌੜੀ ਰੱਖਣ ਲੱਗੀ ਤੇ ਤੌੜੀ ਠਾਹ ਕਰਕੇ ਟੁੱਟ ਗਈ। ਫਿਰ ਉਹਨੇ ਇਹ ਗੱਲ ਆਪਣੇ ਘਰ ਵਾਲੇ ਨੂੰ ਦੱਸੀ ਕਿ ਦੇਖੋ, ਇੱਦਾਂ ਮਹਾਰਾਜ ਨੇ ਮੈਨੂੰ ਪੈਸੇ ਦਿੱਤੇ, ਉਹਨਾਂ ਨੂੰ ਪਤਾ ਸੀ ਕਿ ਮੇਰੀਆਂ ਚਾਰ ਕੁੜੀਆਂ। ਤੇ ਉਹ ਕਹਿੰਦਾ ਕਿ ਕੋਈ ਗੱਲ ਨਹੀਂ, ਇੱਦਾਂ ਤਾਂ ਪਤਾ ਲੱਗ ਸਕਦਾ, ਜਿੱਦਾਂ ਮਨਮੁਖ ਬੰਦੇ ਦੀਆਂ ਧਾਰਨਾਵਾਂ ਹੁੰਦੀਆਂ ਹੀ ਆ। ਪਰ ਆਪਾਂ ਇਹ ਦੇਖਦੇ ਹਾਂ ਕਿ ਮੈਂ ਕਹਿੰਦੀ ਹੁੰਦੀ ਹਾਂ ਕਿ ਅਸਮਾਨ ਦੇ ਤਾਰੇ ਉਨੇ ਨਹੀਂ ਹੈ ਜਿੰਨੇ ਰਾਜਾ ਸਾਹਿਬ ਦੇ ਤਾਰੇ ਹੋਏ ਆ। ਰਾਜਾ ਸਾਹਿਬ ਜੀ ਨੇ ਮਾਲੀ ਰਾਮ ਨੂੰ ਤਾਰਨਾ ਸੀ। ਉਹਦੇ ਅੰਦਰ ਭਾਵੇਂ ਸ਼ੁਬ੍ਹਾ ਸੀ, ਭਾਵੇਂ ਉਹਦੇ ਅੰਦਰ ਸ਼ੱਕ ਸੀ ਰਾਜਾ ਸਾਹਿਬ ਦੇ ਪ੍ਰਤੀ, ਤੇ ਜਦੋਂ ਫਿਰ ਉਹ ਉਸ ਤੋਂ ਬਾਅਦ ਜਿਹੜੀ ਹਰਨਾਮ ਕੌਰ ਹੈ ਦੂਜੀ ਵਾਰ ਮਹਾਰਾਜ ਦੇ ਦਰਸ਼ਨਾਂ ਨੂੰ ਆਈ ਤੇ ਮਹਾਰਾਜ ਆਪਣੇ ਘਰੇ ਬੈਠੇ ਸੀ। ਮਹਾਰਾਜ ਕਹਿੰਦੇ ਕਿ ਤੌੜੀ ਵਾਲੀ ਹਰਨਾਮ ਕੌਰ ਅੱਗੇ ਆ ਜਾਵੇ। ਉਹਨੇ ਹਰਨਾਮ ਕੌਰ ਨੇ ਇਹ ਗੱਲ ਜਾ ਕੇ ਫਿਰ ਆਪਣੇ ਘਰ ਵਾਲੇ ਨੂੰ ਦੱਸੀ। ਫਿਰ ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਵੀ ਜਾਊਂਗਾ, ਪਰ ਮੈਂ ਦੇਖੂੰਗਾ ਕਿ ਉਹ ਮੇਰੀ ਗੱਲ ਕਿੰਨੀ ਕੁ ਜਾਣਦੇ ਆ, ਮੇਰੀਆਂ ਗੱਲਾਂ ਦੇ ਬਾਰੇ ਉਹ ਕਿੰਨੇ ਕੁ ਅੰਤਰਜਾਮੀ ਨੇ। ਉਸਨੇ ਕੀ ਕੀਤਾ, ਮਹਾਰਾਜ ਨੂੰ ਪਰਖਣ ਦਾ ਮਨ ਬਣਾ ਲਿਆ। ਉਹਨੇ ਆਪਣੇ ਘਰ ਮੱਝ ਚੋ ਲਈ, ਗੁਆਂਢੀਆਂ ਨੂੰ ਉਹਦੀ ਬੱਕਰੀ ਦਾ ਦੁੱਧ ਕਹਿੰਦਾ ਕਿ ਮੈਨੂੰ ਦੇ ਦਿਓ। ਉਹਨਾਂ ਦੀ ਬੱਕਰੀ ਦਾ ਦੁੱਧ ਪਾ ਲਿਆ, ਪੰਡਤਾਂ ਦੇ ਘਰੋਂ ਗਊ ਦਾ ਦੁੱਧ ਲੈ ਆਇਆ ਤੇ ਉਹਨਾਂ ਤਿੰਨਾਂ ਦੁੱਧਾਂ ਨੂੰ ਉਹਨੇ ਰਲਾ ਕੇ ਰਾਜਾ ਸਾਹਿਬ ਜੀ ਦੇ ਸਨਮੁਖਾਂ ਲੈ ਆਇਆ। ਮਹਾਰਾਜ ਨੇ ਉਹਦੇ ਆਉਂਦਿਆਂ ਸਾਰ, ਮਹਾਰਾਜ ਦਾਦੇ ਪੜਦਾਦਿਆਂ ਦੇ ਨਾਂ ਲੈ ਕੇ ਬੁਲਾਇਆ ਕਰਦੇ ਸੀ ਅਗਲੇ ਨੂੰ। ਮਹਾਰਾਜ ਜਦੋਂ ਵੀ ਕੋਈ ਸੰਗਤ 'ਚ ਆਉਂਦਾ ਸੀ ਨਾ, ਮਹਾਰਾਜ ਬਹੁਤਿਆਂ ਦੇ ਪੜਦਾਦਿਆਂ ਦੇ, ਨਕੜਦਾਦਿਆਂ ਦੇ ਨਾਂ ਲੈ ਲਿਆ ਕਰਦੇ ਸੀਗੇ। ਤੇ ਮਹਾਰਾਜ ਉਹਨੂੰ ਨਾਂ ਲੈ ਕੇ ਕਹਿੰਦੇ ਕਿ ਤਿੰਨਾਂ ਦੁੱਧਾਂ ਵਾਲਾ ਅੱਗੇ ਆ ਜਾਏ। ਤੇ ਫਿਰ ਉਹਨੂੰ ਪਤਾ ਲੱਗ ਗਿਆ ਕਿ ਮਹਾਰਾਜ ਨੇ ਮੇਰੀ, ਦੇਖ ਲਓ, ਇਹ ਪਤਾ ਲੱਗ ਗਿਆ ਇਹਨਾਂ ਨੂੰ। ਫਿਰ ਉਹ ਜਿਹੜੀ ਸੀ ਇੱਕ ਬਚਨ ਆ, ਉਹਨੇ ਮਹਾਰਾਜ ਦਾ ਉਹਨੂੰ ਦਿਖਾ ਦਿੱਤਾ ਮਹਾਰਾਜ ਦੀ ਤਾਕਤ ਦਾ। ਤੇ ਇਸ ਦੇ ਨਾਲ ਨਾ ਉਹਦਾ ਅੰਤःਕਰਨ ਸ਼ੁੱਧ ਹੋ ਗਿਆ ਮਹਾਰਾਜ ਦੇ ਦਰਸ਼ਨ ਕਰਨ ਦੇ ਨਾਲ। ਤੇ ਮਹਾਰਾਜ ਨੇ ਉਹਦੇ ਅੰਦਰੋਂ ਜਿਹੜੀਆਂ ਸਾਰੀਆਂ ਗਲਤਫਹਿਮੀਆਂ ਕੱਢ ਦਿੱਤੀਆਂ ਤੇ ਉਹ ਮਹਾਰਾਜ ਦਾ ਪ੍ਰੇਮੀ ਬਣ ਗਿਆ। ਅਸਲ 'ਚ ਉਹਦੇ ਤਰਨ ਦੀ ਇਹ ਵਿਧੀ ਬਣ ਗਈ। ਇੱਕ ਸ਼ੱਕ ਲੈ ਕੇ ਆਇਆ ਸੀ, ਪਰ ਉਹ ਤਾਰਿਆ ਗਿਆ, ਤਰ ਗਿਆ। ਤੇ ਆਪਾਂ ਹੁਣ ਇਹ ਜਿਹੜੀਆਂ ਸਾਖੀਆਂ ਦਾ ਸਿਲਸਿਲਾ ਲਗਾਤਾਰ ਸ਼ੁਰੂ ਕਰ ਰਹੇ ਹਾਂ। ਜਿਹੜੇ ਪਿੱਛੇ ਇੰਨਾ ਵਕਫਾ ਪਿਆ, ਇੰਨਾ ਅਰਸਾ ਅਸੀਂ ਤੁਹਾਡੇ ਨਾਲ ਨਹੀਂ ਰੂਬਰੂ ਹੋ ਸਕੇ, ਉਹਦੇ ਲਈ ਸਾਨੂੰ ਮਾਫ ਕਰ ਦਿਓ। ਤੇ ਮੈਂ ਇਹ ਬੇਨਤੀ ਹਮੇਸ਼ਾ ਕਰਦੀ ਹੁੰਦੀ ਹਾਂ ਕਿ ਅਸੀਂ ਭੁੱਲਣਹਾਰ ਜੀਵ ਹਾਂ। ਜੇਕਰ ਸਾਡੇ ਕੋਲੋਂ ਕੋਈ ਗਲਤੀ ਹੋਵੇ ਤਾਂ ਆਪ ਸਭ ਨੇ ਮਾਫ ਕਰ ਦੇਣੀ। ਅਸੀਂ ਭੁੱਲਣਹਾਰ ਹਾਂ, ਮਿੰਟ ਖਿੰਨ, ਮਿੰਟ ਖਿੰਨ ਖਿੰਨ ਭੁੱਲਣਹਾਰ ਹਾਂ। ਅਸੀਂ ਭੁੱਲਦੇ ਰਹਾਂਗੇ। ਗੁਰੂ ਅਭੁੱਲ ਹੁੰਦਾ, ਸੰਗਤ ਅਭੁੱਲ ਹੁੰਦੀ ਹੈ। ਤੇ ਤੁਸੀਂ ਸਭ ਬਖਸ਼ਣਹਾਰ ਹੋ, ਬਖਸ਼ਦੇ ਰਹਿਣਾ ਸਾਡੀਆਂ ਗਲਤੀਆਂ ਨੂੰ ਤੇ ਸਾਡੇ ਲਈ ਅਰਦਾਸ ਕਰਿਆ ਕਰੋ। ਸਾਨੂੰ ਆਸ਼ੀਰਵਾਦ ਦਿਓ, ਸਾਨੂੰ ਦੁਆਵਾਂ ਦਿਓ, ਸਾਨੂੰ ਅਸੀਸਾਂ ਦਿਓ ਕਿ ਅਸੀਂ ਇਸ ਕਾਰਜ ਨੂੰ ਕਰ ਸਕੀਏ। ਆਪ ਸਭ ਦੀਆਂ ਦੁਆਵਾਂ ਦੀ, ਆਪ ਸਭ ਦੇ ਪਿਆਰ ਦੀ ਬਹੁਤ ਲੋੜ ਹੈ ਸਾਨੂੰ। ਧੰਨਵਾਦ ਸਾਹਿਬ, ਬਹੁਤ ਬਹੁਤ ਮਿਹਰਬਾਨੀ। ਜੈ ਰਾਜਾ ਸਾਹਿਬ ਜੀ।